ਦੇਖ ਨਹੀਂ ਰਿਹਾ ਕਿ ਬਈ ਲੱਖਾਂ ਰੁਪਈਆ ਪਠਾਨਕੋਟ 'ਚ ਕੇਂਦਰ ਸਰਕਾਰ, ਰਾਜ ਸਰਕਾਰ ਵੱਲੋਂ ਆਇਆ, ਲੱਗਦਾ ਹੀ ਨਹੀਂ ਕਿ ਬਈ ਇਹ ਜਿਹੜੇ ਸਟ੍ਰੀਟ ਡਾਗ ਨੇ ਉਹਨੂੰ ਫੜਿਆ ਜਾ ਰਿਹਾ। ਸਟ੍ਰੀਟ ਡਾਗ ਹੈ, ਮੇਰੀ ਗਲੀ 'ਚ ਵੀ ਮੇਰੇ ਖਿਆਲ ਪੰਦਰਾਂ ਸੋਲਾਂ, ਪੰਨਾ ਸਾਲ ਲਾਲ ਦੀ ਗਲੀ 'ਚ ਹੀ ਪੰਦਰਾਂ ਸੋਲਾਂ ਅਵਾਰਾ ਕੁੱਤੇ ਨੇ, ਉਹ ਆਪੇ ਦੇਖੇ ਉਹਨਾਂ ਨੂੰ ਕਿਤੇ ਜਗ੍ਹਾ ਤੇ ਉਹਨਾਂ ਦਾ ਸਾਰਾ ਪੈਸਾ ਆਇਆ ਦਾ ਜਾਇਜ਼ ਨਾਜਾਇਜ਼ ਵਰਤਿਆ ਜਾ ਰਿਹਾ। ਇਹ ਸਾਰੀ ਦੁਨੀਆ ਨੂੰ ਪਤਾ ਹੈ, ਪਠਾਨਕੋਟ ਦੇ ਸਾਰੇ ਲੋਕਾਂ ਨੂੰ ਪਤਾ ਹੈ ਤਹਿਸੀਲ 'ਚ ਕੀ ਹੋ ਰਿਹਾ, ਮਿਊਨਿਸਪਲ ਕਾਰਪੋਰੇਸ਼ਨ 'ਚ ਕੀ ਹੋ ਰਿਹਾ। ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਪਹਿਲੇ ਪਤਾ ਹੈ, ਪਰ ਤੁਸੀਂ K R T television ਦੇ ਮਾਧਿਅਮ ਨਾਲ ਬੜਾ ਸਾਹਸ ਰੱਖਦੇ ਹੋ, ਬੜੀ ਹਿੰਮਤ ਰੱਖਦੇ ਹੋ ਕਿ ਲੋਕਾਂ ਦੀਆਂ ਸਮੱਸਿਆ ਨੂੰ ਇਸ ਤਰੀਕੇ ਨਾਲ ਬੜੇ ਹੌਸਲੇ ਨਾਲ ਪੇਸ਼ ਕਰਦੇ ਹੋ। ਮੈਂ ਹੈਰਾਨ ਕਰਨਾ। ਪਠਾਨਕੋਟ ਦੇ ਲੋਕੀ ਬੜੇ ਕਨਫਿਊਜ਼ ਨੇ। ਸਥਾਨੀय ਵਿਧਾਇਕ ਭਾਰਤੀ ਜਨਤਾ ਪਾਰਟੀ ਦਾ, ਕਾਰਪੋਰੇਸ਼ਨ 'ਚ ਕਾਂਗਰਸ ਦਾ ਰੂਲ ਹੈ, ਐਡਮਿਨਿਸਟ੍ਰੇਸ਼ਨ ਤੇ ਆਪ ਦੀ ਪਕੜ ਹੈ। ਲੋਕੀ ਇੰਨੇ ਹੈਰਾਨ ਹੋ ਗਏ ਨੇ, ਕਨਫਿਊਜ਼ ਹੋ ਗਏ ਨੇ, ਇਸ ਵਕਤ ਮੰਜਿਸ 'ਚ ਨੇ ਕਿ ਜਾਈਏ ਤੇ ਜਾਈਏ ਕਿਹੜੀ ਜਗ੍ਹਾ ਤੇ ਜਾਈਏ। ਐਮ ਐਲ ਏ ਨਦਾਰਦ ਹੈ, ਐਡਮਿਨਿਸਟ੍ਰੇਸ਼ਨ ਪੂਰੀ ਕਰਪਸ਼ਨ 'ਚ ਹੈ।
ਪਰ ਐਮਐਲਏ ਤੁਹਾਡੀ ਹੀ ਪਾਰਟੀ ਦੇ ਨੇ। ਅ, ਪੀੜ੍ਹੀਆਂ ਦੇਖਦੇ ਆ ਰਹੇ ਹਾਂ ਤੇ ਉਹ ਇੱਥੇ ਤੱਕ ਹੀ ਸੀਮਿਤ ਹੈ ਕਿ ਸਿਰਫ ਗਲੀਆਂ ਨਾਲੀਆਂ, ਇੱਥੋਂ ਤੱਕ ਹੀ ਕਿਆ ਸੀਮਿਤ ਰਹੇਗਾ ਮਾਸਟਰ ਜੀ? ਇਸ ਤੋਂ ਅੱਗੇ ਕਿਆ ਕੋਈ ਵਿਕਾਸ ਨਹੀਂ ਕੀਤਾ ਜਾਏਗਾ? ਵਿਕਾਸ ਤੇ ਕਿਆ ਕਰਨਾ, ਗਲੀਆਂ ਨਾਲੀਆਂ ਸੜਕਾਂ ਹਜੇ ਤੱਕ ਜਿਹੜੀਆਂ ਬੇਸਿਕ ਨੀਡਸ ਜਿਹੜੀਆਂ ਉਹ ਲੋਕਾਂ ਨੂੰ ਨਹੀਂ ਮਿਲ ਪਾ ਰਹੀਆਂ। ਇਸ ਤੇ ਤੁਸੀਂ ਕੀ ਕਹੋਗੇ ਮਾਸਟਰ ਜੀ?
ਪੁਲਿਸ ਨਸ਼ਾ ਤਸਕਰਾਂ ਨੂੰ ਨਹੀਂ ਰੋਕ ਸਕੇ, ਸਨੈਚਰ ਨੂੰ ਨਹੀਂ ਰੋਕ ਸਕੇ, ਲਾਅ ਐਂਡ ਆਰਡਰ ਦੀ ਇੰਨੀ ਮਾੜੀ ਹਾਲਤ ਹੈ। ਹੁਣ ਇੱਕ ਨਵਾਂ ਡੀਐਸਪੀ ਮੇਰਾ ਬਰਖੁਰਦਾਰ ਰਜਿੰਦਰ ਆਇਆ ਹੈ, ਦੇਖਦੇ ਹਾਂ ਕਿ ਉਹ ਸ਼ਹਿਰ ਦੀਆਂ ਇਹਨਾਂ ਸਮੱਸਿਆਵਾਂ ਦੇ ਉੱਤੇ ਕਿੰਨੇ ਗੰਭੀਰ ਨੇ।
ਨਮਸਕਾਰ, K R T News Network ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਮਹਿਕ ਰੰਧਾਵਾ। K R T News Network ਦੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਤੱਕ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਇਆ ਜਾਏ ਔਰ ਇਸੀ ਕੜੀ ਦੇ ਚਲਦੇ ਅੱਜ ਅਸੀਂ ਪਹੁੰਚੇ ਹਾਂ ਫਾਰਮਰ ਕੈਬਨਿਟ ਮਿਨਿਸਟਰ ਜਿਹੜੇ ਨੇ ਭਾਜਪਾ ਪਾਰਟੀ ਤੋਂ ਅ, ਮਾਸਟਰ ਮੋਹਨ ਲਾਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਾਫੀ ਦੇਰ ਤੋਂ ਉਹਨਾਂ ਦੀ ਤਬੀਅਤ ਵੀ ਜਿਹੜੀ ਉਹ ਸਿਹਤ ਠੀਕ ਨਹੀਂ ਸੀ। ਸੋ ਸਭ ਤੋਂ ਪਹਿਲਾਂ ਤੇ ਤੁਹਾਨੂੰ ਅ, ਸਾਡੀ ਸਾਡੇ ਵੱਲੋਂ ਸ਼ੁਭਕਾਮਨਾਵਾਂ ਕਿ ਤੁਸੀਂ ਠੀਕ ਹੋ ਕੇ ਵਾਪਸ ਆਏ ਹੋ। ਅਰਦਾਸ ਕਰਾਂਗੇ ਕਿ ਤੁਸੀਂ ਤੁਹਾਡੀ ਸਿਹਤ ਜਿਹੜੀ ਹੈ ਤੁਸੀਂ ਅੱਗੇ ਵੀ ਸਿਹਤਮੰਦ ਰਹੋ ਇਸੇ ਤਰ੍ਹਾਂ। ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮਾਸਟਰ ਜੀ।
ਮਾਸਟਰ ਜੀ, ਕਿਸ ਤਰੀਕੇ ਦੇ ਨਾਲ ਜੀ ਜੀ ਜੀ।
ਕੇ ਕੇ ਆਰ ਟੀ ਟੈਲੀਵਿਜ਼ਨ ਦੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੈਂ ਕੇ ਆਰ ਟੀ ਟੈਲੀਵਿਜ਼ਨ ਵੱਲੋਂ ਮੁਬਾਰਕਬਾਦ ਦੇ ਰਿਹਾ। ਬਹੁਤ ਅੱਛਾ ਕੇ ਆਰ ਟੀ ਪਠਾਨਕੋਟ ਦੀਆਂ ਸਮੱਸਿਆ ਨੂੰ ਲੈ ਕੇ ਰੋਜ਼ ਨਿਤ ਨਏ ਖੁਲਾਸੇ ਲੋਕਾਂ ਦੇ ਸਾਹਮਣੇ ਰੱਖਦਾ ਹੈ ਔਰ ਇਹ ਨਹੀਂ ਕਿ ਕੋਈ ਰਿਜ਼ਰਵੇਸ਼ਨ ਹੈ। ਕੇ ਆਰ ਟੀ ਟੈਲੀਵਿਜ਼ਨ ਨਿਸ਼ਪਕਸ਼ ਲੋਕਾਂ ਦੇ ਸਾਹਮਣੇ ਲੋਕਾਂ ਦੇ ਮੁੱਦੇ ਉਠਾਉਂਦੇ ਹੈ ਔਰ ਭ੍ਰਸ਼ਟਾਚਾਰ ਦੇ ਉੱਤੇ ਸਖਤ ਪਹਿਰਾ ਦੇ ਰਿਹਾ ਹੈ। ਮੈਂ ਮਹਿਕ ਰੰਧਾਵਾ ਨੂੰ ਇਸ ਗੱਲ ਦੀ ਮੁਬਾਰਕਬਾਦ ਦੇ ਰਿਹਾ ਕਿ ਉਹਨਾਂ ਦੀ ਜ਼ੇਰੇ ਸਦਾਰਤ ਬਹੁਤ ਅੱਛਾ ਟੈਲੀਵਿਜ਼ਨ ਕੇ ਆਰ ਟੀ ਕੰਮ ਕਰ ਰਿਹਾ ਹੈ। I appreciate.
Thank you master ਜੀ। ਸਭ ਤੋਂ ਪਹਿਲਾ ਸਵਾਲ ਕਿ ਇਲੀਗਲ ਮਾਈਨਿੰਗ ਇਸ ਵੇਲੇ ਜੋਰਾਂ ਸ਼ੋਰਾਂ ਤੇ ਹੈ, ਆਏ ਦਿਨ ਟਿੱਪਰ ਫੜੋ ਰਹੇ ਨੇ, ਟਰੱਕ ਫੜੋ ਰਹੇ ਨੇ, ਜੇਸੀਬੀ ਜਿਹੜੀਆਂ ਨੇ ਉਹ ਜ਼ਬਤ ਪੁਲਿਸ ਦੇ ਵੱਲੋਂ ਕੀਤੀ ਜਾ ਰਹੀਆਂ ਨੇ। ਕਿਸ ਦੀ ਸ਼ਹਿ ਦੇ ਨਾਲ ਇਹ ਅੱਜ ਵੀ ਜਿਹੜਾ ਮਾਫੀਆ ਹੈ, ਅਵੈਧ ਖਨਨ ਹੈ ਜਿਹੜਾ ਉਹ ਪਠਾਨਕੋਟ ਦੇ ਵਿੱਚ ਧੜੱਲੇ ਦੇ ਨਾਲ ਕੀਤਾ ਜਾ ਰਿਹਾ ਹੈ?
ਭਗਵੰਤ ਮਾਨ ਜੀ ਮੇਰੇ ਅੱਛੇ ਮਿੱਤਰ ਨੇ। ਉਸ ਵੇਲੇ ਚੁਣਾਵ 'ਚ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਮਾਈਨਿੰਗ ਇਲੀਗਲ ਟੋਟਲੀ ਇਸ ਪੰਜਾਬ 'ਚੋਂ ਬੰਦ ਕਰਾਂਗਾ, ਡਰੱਗਜ਼ ਮਾਫੀਆ ਨੂੰ ਨੱਥ ਪਾਵਾਂਗਾ, ਨਸ਼ਾ ਮੁਕਤ ਪੰਜਾਬ ਨੂੰ ਬਣਾਵਾਂਗਾ ਔਰ ਰੰਗਲਾ ਪੰਜਾਬ ਬਣਾਵਾਂਗਾ, ਰੰਗਲਾ ਪੰਜਾਬ। ਔਰ ਉਹਨਾਂ ਨੇ ਜਦੋਂ ਕਸਮ ਚੁੱਕੀ ਸੀ ਭਗਤ ਸਿੰਘ ਦੀ ਸਮਾਧ ਤੇ, ਉਹਨਾਂ ਨੇ ਕਿਹਾ ਸੀ ਕਿ ਭਗਤ ਸਿੰਘ ਦੇ ਸੁਪਨੇ ਨੂੰ ਅਸੀਂ ਸਾਕਾਰ ਕਰਾਂਗੇ। ਅੱਜ ਮੈਂ ਬੜੇ ਆਦਰ ਮਾਣ ਨਾਲ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ, ਲੋਕਾਂ ਦੀ ਆਸ਼ਾ ਦੇ ਉੱਤੇ ਤੁਸ਼ਾਰਾਪਾਤ ਹੋਇਆ, ਆਘਾਤ ਹੋਇਆ, ਬਿਜਲੀ ਗਿਰ ਗਈ, ਕੁਝ ਕੰਮ ਨਹੀਂ ਹੋਇਆ ਪੰਜਾਬ ਦੇ ਅੰਦਰ। ਔਰ ਪੰਜਾਬ ਜਿਹੜਾ ਰਿਸ਼ੀਆਂ, ਮੁਨੀਆਂ, ਸੰਤਾਂ, ਮਹਾਤਮਾ, ਗੁਰੂਆਂ ਦੀ ਧਰਤੀ ਹੈ, ਅੱਜ ਬੇਸਹਾਰਾ, ਕੋਈ ਸਰਕਾਰ ਨਜ਼ਰ ਨਹੀਂ ਆਉਂਦੀ, ਕੋਈ ਪ੍ਰਸ਼ਾਸਨ ਨਜ਼ਰ ਨਹੀਂ ਆਉਂਦਾ, ਸਾਰੇ ਪਾਸੇ ਹਨੇਰਾ ਹੀ ਹਨੇਰਾ ਪੰਜਾਬ 'ਚ ਨਜ਼ਰ ਆ ਰਿਹਾ। ਅੱਗੇ ਹੀ ਪੰਜਾਬ ਸਿੱਖ ਹੋਮਲੈਂਡ ਕਰਕੇ, ਖਾਲਿਸਤਾਨ ਕਰਕੇ ਕੰਬ ਰਿਹਾ ਸੀਗਾ, ਉੱਤੋਂ ਹੁਣ ਐਡਮਿਨਿਸਟ੍ਰੇਸ਼ਨ ਦੀ ਕੋਈ ਪਕੜ ਕਿਸੇ ਜ਼ਿਲ੍ਹੇ 'ਚ, ਕਿਸੇ ਸ਼ਹਿਰ 'ਚ, ਕਿਸੇ ਕਾਨੂੰਨੀ ਕਾਇਦੇ 'ਚ ਨਹੀਂ ਆ ਰਹੀ। ਇਹ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਇੰਨਾ ਇਮਾਨਦਾਰ ਆਦਮੀ ਔਰ ਉਹ ਪੰਜਾਬ ਦੇ ਇਹਨਾਂ ਮਸਲਿਆਂ ਨੂੰ ਸਮਝ ਪਾ ਨਹੀਂ ਰਿਹਾ। ਜਾਂ ਉਹਨਾਂ ਦੀ ਟੀਮ 'ਚ ਕੋਈ ਨੁਕਸ ਹੈ, ਜਾਂ ਉਹ ਆਪੇ ਐਡਮਿਨਿਸਟ੍ਰੇਸ਼ਨ ਨਹੀਂ ਚਲਾਉਣਾ ਚਾਹੁੰਦੇ, ਜਾਂ ਆਪ ਉਹਨਾਂ ਦਾ ਸਹਿਯੋਗ ਨਹੀਂ ਕਰ ਰਹੀ। ਮੈਂ ਪਿਛਲੇ ਇੱਕ ਢਾਈ ਸਾਲ ਤੋਂ, ਡੇਢ ਸਾਲ ਤੋਂ ਮੈਂ ਘਰ ਬੈਠੇ ਹੀ ਸਾਰੇ ਬਿਮਾਰੀ ਦੀ ਅਵਸਥਾ 'ਚ ਸਾਰੇ ਪੰਜਾਬ ਦੇ ਹਾਲਾਤ ਦੇ ਉੱਤੇ ਨਜ਼ਰ ਰੱਖ ਰਿਹਾ ਔਰ ਮੈਨੂੰ ਸਾਰੇ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆਉਂਦਾ ਹੈ। ਅੱਜ ਮਹਿਕ ਰੰਧਾਵਾ ਜੀ ਦੀ ਬੜੀ ਕਿਰਪਾ ਹੋਈ ਹੈ ਕਿ ਉਹਨਾਂ ਨੇ ਪੰਜਾਬ ਦੇ ਮਸਲਿਆਂ ਦੇ ਉੱਤੇ ਗੱਲ ਕਰਨ ਦਾ ਮੌਕਾ ਮੇਰੇ ਵਰਗੇ ਨਾਚੀਜ਼ ਆਦਮੀ ਨੂੰ ਬਖਸ਼ਿਆ ਹੈ। ਬਹੁਤ ਸ਼ੁਕਰਗੁਜ਼ਾਰ ਹਾਂ ਮੈਂ।
ਮਾਸਟਰ ਜੀ, ਦੂਸਰਾ ਮੇਰਾ ਇਹ ਸਵਾਲ ਹੈ ਕਿ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ, ਉਸ ਵੇਲੇ ਕਿਹਾ ਸੀ ਕਿ ਕਰਪਸ਼ਨ ਖਤਮ ਕੀਤੀ ਜਾਏਗੀ। ਅੱਜ ਵੀ ਅਸੀਂ ਆਪਣੇ ਡਿਸਟ੍ਰਿਕਟ ਪਠਾਨਕੋਟ ਦੀ ਗੱਲ ਕਰ ਲੈਂਦੇ ਹਾਂ, ਲੋਕੀ ਕਹਿੰਦੇ ਨੇ ਕਿ ਧੜੱਲੇ ਦੇ ਨਾਲ ਰਜਿਸਟਰੀਆਂ ਜਿਹੜੀਆਂ ਉਹ ਲੀਗਲ ਤਰੀਕੇ ਦੇ ਨਾਲ ਹੋ ਰਹੀਆਂ, ਰਿਸ਼ਵਤ ਦਿੱਤੀ ਜਾ ਰਹੀ ਹੈ ਉਸ ਵਿੱਚ।
ਸਾਰੀ ਦੁਨੀਆ ਨੂੰ ਪਤਾ ਹੈ, ਪਠਾਨਕੋਟ ਦੇ ਸਾਰੇ ਲੋਕਾਂ ਨੂੰ ਪਤਾ ਹੈ ਤਹਿਸੀਲ 'ਚ ਕੀ ਹੋ ਰਿਹਾ, ਮਿਊਨਿਸਪਲ ਕਾਰਪੋਰੇਸ਼ਨ 'ਚ ਕੀ ਹੋ ਰਿਹਾ। ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਪਹਿਲੇ ਹੀ ਪਤਾ ਹੈ, ਪਰ ਤੁਸੀਂ ਕੇ ਆਰ ਟੀ ਟੈਲੀਵਿਜ਼ਨ ਦੇ ਮਾਧਿਅਮ ਨਾਲ ਬੜਾ ਸਾਹਸ ਰੱਖਦੇ ਹੋ, ਬੜੀ ਹਿੰਮਤ ਰੱਖਦੇ ਹੋ ਕਿ ਲੋਕਾਂ ਦੀਆਂ ਸਮੱਸਿਆ ਨੂੰ ਇਸ ਤਰੀਕੇ ਨਾਲ ਬੜੇ ਹੌਸਲੇ ਨਾਲ ਪੇਸ਼ ਕਰਦੇ ਹੋ। ਮੈਂ ਹੈਰਾਨ ਕਰਨਾ, ਮੈਂ ਮਿਊਨਿਸਪਲ ਕਾਰਪੋਰੇਸ਼ਨ 'ਚ ਮੇਰਾ ਆਪਣਾ ਬੇਟਾ ਪੰਨਾ ਲਾਲ ਭਾਟੀਆ, ਜਿਹੜਾ ਮੇਰਾ ਸ਼ਾਗਿਰਦ ਵੀ ਹੈ, ਮੈਨੂੰ ਉਸ 'ਤੇ ਬਹੁਤ ਉਮੀਦਾਂ ਕਿ ਉਹ ਇਸ ਪਠਾਨਕੋਟ ਦੀ ਦਸ਼ਾ ਔਰ ਦਿਸ਼ਾ ਨੂੰ ਬਦਲੇਗਾ, ਪਰ ਮੈਨੂੰ ਦਿਖਾਈ ਨਹੀਂ ਦੇ ਰਿਹਾ, ਦੇਖ ਨਹੀਂ ਰਿਹਾ ਕਿ ਬਈ ਲੱਖਾਂ ਰੁਪਈਆ ਪਠਾਨਕੋਟ 'ਚ ਕੇਂਦਰ ਸਰਕਾਰ, ਰਾਜ ਸਰਕਾਰ ਵੱਲੋਂ ਆਇਆ, ਲੱਗਦਾ ਹੀ ਨਹੀਂ ਕਿ ਬਈ ਇਹ ਜਿਹੜੇ ਸਟੇਟ ਡਾਗ ਨੇ ਉਹਨੂੰ ਫੜਿਆ ਜਾ ਰਿਹਾ। ਸਟੇਟ ਡਾਗ ਹੈ ਮੇਰੀ ਗਲੀ 'ਚ ਮੇਰੇ ਖਿਆਲ ਪੰਦਰਾਂ ਸੋਲਾਂ, ਪੰਨਾ ਸਾਲ ਲਾਲ ਦੀ ਗਲੀ 'ਚ ਹੀ ਪੰਦਰਾਂ ਸੋਲਾਂ ਅਵਾਰਾ ਕੁੱਤੇ ਨੇ। ਉਹ ਆਪੇ ਦੇਖੇ ਉਹਨਾਂ ਨੂੰ ਕਿਤੇ ਜਗ੍ਹਾ 'ਤੇ ਉਹਨਾਂ ਦਾ ਸਾਰਾ ਪੈਸਾ ਆਦਾ ਜਾਇਜ਼ ਨਾਜਾਇਜ਼ ਵਰਤਿਆ ਜਾ ਰਿਹਾ।
ਗਰਾਊਂਡ ਸੈਸ ਵੀ ਜਿਹੜਾ ਹੈ ਸਰਕਾਰ ਦੇ ਵੱਲੋਂ ਆਇਆ ਆਇਆ ਆ ਰਿਹਾ, ਫੰਡ ਆ ਰਿਹਾ, ਪਰ ਉਹ ਕਿਤੇ ਲੱਗਦਾ ਨਹੀਂ ਹੈ ਕਿ ਅੱਜ ਵੀ ਜੇ ਆਪਾਂ ਸੜਕਾਂ 'ਤੇ ਦੇਖੀਏ ਤਾਂ ਦੁਰਘਟਨਾ ਦਾ ਕਾਰਨ ਇਹ ਜਾਨਵਰ ਜਿਹੜੇ ਨੇ ਉਹ ਬਣਦੇ ਨੇ।
ਸਹੀ ਕਹਿ ਰਹੇ ਹੋ ਤੁਸੀਂ, ਬਿਲਕੁਲ ਮੁਨਾਸਿਬ ਗੱਲ ਕਰ ਰਹੇ ਹੋ। ਗਊਸ਼ਾਲਾ ਦਾ ਪੈਸਾ ਆਇਆ ਸੀ, ਉਹ ਗਊਸ਼ਾਲਾ ਨੂੰ ਨਹੀਂ ਗਿਆ। ਸਟੇਟ ਡਾਗ ਨੂੰ ਕੋਈ ਫੜਦਾ ਕੋਈ ਉਹ ਨਹੀਂ ਆਇਆ। ਸੜਕਾਂ ਟੁੱਟੀਆਂ ਪਈਆਂ, ਨਾਲੇ ਬੰਦ ਪਏ ਹੈ, ਗਲੀ ਗਲੀ ਗੰਦ ਦੇ ਢੇਰ ਲੱਗੇ, ਲੋਕੀ ਚਿੱਲਾ ਰਹੇ ਹੈ, ਸੀਵਰੇਜ ਯੁਕਤ ਪਾਣੀ ਲੋਕੀ ਪੀ ਰਹੇ ਹੈ ਔਰ ਇਹ ਬੜਾ ਇੱਕ ਅਪਰਾਧ ਕਾਰਪੋਰੇਸ਼ਨ ਵੱਲੋਂ ਕੀਤਾ ਜਾ ਰਿਹਾ।
ਤੁਸੀਂ ਮੰਨਦੇ ਹੋ ਕਿ ਲੋਕੀ ਕਨਫਿਊਜ਼ ਹੋ ਗਏ ਨੇ? ਕਿਉਂਕਿ ਪੰਜਾਬ ਪਠਾਨਕੋਟ ਦੀ ਜੇਕਰ ਗੱਲ ਕਰੀਏ ਤੇ ਵਿਧਾਇਕ ਜਿਹੜੇ ਨੇ ਉਹ ਤੁਹਾਡੀ ਹੀ ਪਾਰਟੀ ਦੇ ਅਸ਼ਵਨੀ ਸ਼ਰਮਾ ਨੇ ਔਰ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਨੇ ਉਹ ਪੰਨਾ ਲਾਲ ਭਾਟੀਆ ਨੇ ਔਰ ਪੰਜਾਬ 'ਚ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਹੈ। ਤੁਹਾਨੂੰ ਲੱਗਦਾ ਨਹੀਂ ਇੱਕ ਟਰਾਇੰਗਲ ਬਣਦਾ ਨਜ਼ਰ ਆ ਰਿਹਾ ਹੈ? ਲੋਕ ਕਿਸ ਕੋਲ ਜਾਣ, ਕਿਸ ਦੀ ਸੁਣੇ, ਕਿਸ ਦੀ ਚੱਲਦੀ ਹੈ, ਲੋਕਾਂ ਨੂੰ ਇਹੀ ਨਹੀਂ ਪਤਾ।
ਇਹ ਵੀ ਗੱਲ ਤੁਸੀਂ ਬੜੀ ਵਾਜਬ ਕਹੀ ਹੈ। ਪਠਾਨਕੋਟ ਦੇ ਲੋਕੀ ਬੜੇ ਕਨਫਿਊਜ਼ ਨੇ। ਸਥਾਨੀ ਵਿਧਾਇਕ ਭਾਰਤੀ ਜਨਤਾ ਪਾਰਟੀ ਦਾ, ਕਾਰਪੋਰੇਸ਼ਨ 'ਚ ਕਾਂਗਰਸ ਦਾ ਰੂਲ ਹੈ, ਐਡਮਿਨਿਸਟ੍ਰੇਸ਼ਨ ਤੇ ਆਪ ਦੀ ਪਕੜ ਹੈ। ਲੋਕੀ ਇੰਨੇ ਹੈਰਾਨ ਹੋ ਗਏ ਨੇ, ਕਨਫਿਊਜ਼ ਹੋ ਗਏ ਨੇ, ਇਸ ਮੰਜਿਸ 'ਚ ਨੇ ਕਿ ਜਾਈਏ ਤੇ ਜਾਈਏ ਕਿਹੜੀ ਜਗ੍ਹਾ ਤੇ ਜਾਈਏ। ਐਮ ਐਲ ਏ ਨਦਾਰਦ ਹੈ, ਐਡਮਿਨਿਸਟ੍ਰੇਸ਼ਨ ਪੂਰੀ ਕਰਪਸ਼ਨ 'ਚ ਹੈ।
ਪਰ ਐਮਐਲਏ ਤੁਹਾਡੀ ਹੀ ਪਾਰਟੀ ਦੇ ਨੇ।
ਨਹੀਂ, ਮੇਰੀ ਪਾਰਟੀ ਦੇ ਨੇ ਤੇ ਮੈਂ ਆਪਣੀ ਪਾਰਟੀ ਨੂੰ ਥੋੜ੍ਹਾ ਮਾਫ ਕਰਾਂਗਾ ਕਿ ਬਈ ਆਪਣੀ ਪਾਰਟੀ ਦੇ ਵਿਧਾਇਕ ਐਡਮਿਨਿਸਟ੍ਰੇਸ਼ਨ 'ਚ, ਲੋਕਾਂ 'ਚ, ਧਰਨਿਆਂ 'ਚ, ਜਲਸਿਆਂ ਜਲੂਸ 'ਚ ਨਜ਼ਰ ਆਉਣੇ ਚਾਹੀਦੇ ਨੇ। ਜਿਹੜੀਆਂ ਲੋਕ ਹਿੱਤ ਦੀਆਂ ਪਾਲਿਸੀ ਨੇ, ਲੋਕ ਹਿੱਤ ਦੇ ਮਸਲੇ ਨੇ, ਸਥਾਨੀ ਐਮ ਐਲ ਏ ਬੀਜੇਪੀ ਦਾ ਔਰ ਕਾਂਗਰਸ ਦਾ ਰਾਜ ਹੈ, ਆਪ ਦਾ ਰਾਜ ਹੈ, ਉਹਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਜੀ ਹੂੰ ਹੂੰ ਜੀ ਜੀ
ਡਰ ਕਿਸ ਗੱਲ ਦਾ? ਮੈਂ ਕਾਂਗਰਸ ਦੇ ਰਾਜ 'ਚ ਵੀ ਰਾਜ ਕੀਤਾ, ਬਾਕੀ ਪਾਰਟੀਆਂ ਦੇ ਰਾਜ 'ਚ ਵੀ ਰਾਜ ਕੀਤਾ, ਇੱਕ ਦਿਨ ਵੀ ਚੈਨ ਨਾਲ ਨਹੀਂ ਬੈਠਿਆ। ਮੇਰੀ ਹੱਥ 'ਚ ਦਰੀ ਹੁੰਦੀ ਸੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ, ਜਿੱਥੇ ਵੀ ਧਰਨਾ, ਜਲਸਾ, ਜਲੂਸ ਹੁੰਦਾ ਸੀ ਉੱਥੇ ਮੈਂ ਹਾਜ਼ਰ ਸੀ। ਬਹੁਤ ਦੇਰ ਪਹਿਲੇ ਮੇਰੇ ਨਾਲ ਰਾਮ ਲਾਲ ਜੀ ਹੁੰਦੇ ਸੀ ਐਮ ਐਲ ਏ, ਉਹ ਵੀ ਮੇਰਾ ਸਾਥ ਪੂਰਾ ਦਿੰਦੇ ਸੀਗੇ।
ਹੂੰ
ਇਸੇ ਤਰ੍ਹਾਂ ਦਿਨੇਸ਼ ਬੱਬੂ ਮੇਰਾ ਸਾਥ ਦਿੰਦੇ ਸੀਗੇ।
ਹੂੰ
ਪਰ ਵਰਤਮਾਨ ਸਮੇਂ 'ਚ ਐਮ ਐਲ ਏ ਬੀਜੇਪੀ ਦਾ ਹੋਵੇ ਔਰ ਵਿਰੋਧੀ ਪਾਰਟੀ ਦੀ ਆਵਾਜ਼ ਨਾ ਚੁੱਕੀ ਜਾਵੇ, ਇਹ ਅਚਰਜਨਕ ਹੈ। ਇਸ 'ਤੇ ਬੀਜੇਪੀ ਨੂੰ ਵਿਚਾਰ ਕਰਨਾ ਚਾਹੀਦਾ ਹੈ, ਅੱਛੇ ਤਰ੍ਹਾਂ ਤਹੱਮਲ ਨਾਲ ਬੈਠ ਕਰਕੇ ਮੰਥਨ ਕਰਨਾ ਚਾਹੀਦਾ।
ਲੋਕਾਂ ਦੀ ਜੇਕਰ ਗੱਲ ਕਰੀਏ, ਲੋਕ ਭੋਲੀ ਭਾਲੀ ਜਨਤਾ ਜਿਹੜੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਨੇਤਾ ਜਾਂਦੇ ਨੇ, ਵੋਟਾਂ ਦਾ ਟਾਈਮ ਆਉਂਦਾ ਹੈ, ਇਲੈਕਸ਼ਨਾਂ ਦਾ ਟਾਈਮ ਆਉਂਦਾ, ਤੇ ਲੋਕ ਜਿਹੜੇ ਲੋਕਾਂ ਦੇ ਅੱਗੇ ਹੱਥ ਜੋੜ ਜੋੜ ਕੇ ਖੜ੍ਹੇ ਹੋ ਜਾਂਦੇ ਨੇ, ਤੇ ਲੋਕਾਂ ਨੂੰ ਵੀ ਆਸ ਹੁੰਦੀ ਹੈ ਕਿ ਇਸ ਇਹ ਲੀਡਰ ਨੂੰ ਵੋਟ ਪਾਵਾਂਗੇ ਤੇ ਵਿਧਾਇਕ ਬਣੇਗਾ ਜਾਂ ਮੰਤਰੀ ਬਣੇਗਾ, ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਭਵਿੱਖ ਦੇ ਵਿੱਚ ਸੁਧਾਰ ਕੀਤਾ ਜਾਵੇਗਾ। ਪਰ ਹਜੇ ਤੱਕ ਸਾਡੀਆਂ ਜਿਹੜੀਆਂ ਪੀੜ੍ਹੀਆਂ ਦੇਖਦੇ ਆ ਰਹੇ ਹਾਂ ਤੇ ਉਹ ਇੱਥੇ ਤੱਕ ਹੀ ਸੀਮਿਤ ਹੈ ਕਿ ਸਿਰਫ ਗਲੀਆਂ ਨਾਲੀਆਂ, ਇੱਥੋਂ ਤੱਕ ਹੀ ਕਿਆ ਸੀਮਿਤ ਰਹੇਗਾ ਮਾਸਟਰ ਜੀ? ਇਸ ਤੋਂ ਅੱਗੇ ਕਿਆ ਕੋਈ ਵਿਕਾਸ ਨਹੀਂ ਕੀਤਾ ਜਾਏਗਾ? ਵਿਕਾਸ ਤੇ ਕਿਆ ਕਰਨਾ, ਗਲੀਆਂ ਨਾਲੀਆਂ ਸੜਕਾਂ ਹਜੇ ਤੱਕ ਜਿਹੜੀਆਂ ਬੇਸਿਕ ਨੀਡਸ ਜਿਹੜੀਆਂ ਉਹ ਲੋਕਾਂ ਨੂੰ ਨਹੀਂ ਮਿਲ ਪਾ ਰਹੀਆਂ। ਇਸ ਤੇ ਤੁਸੀਂ ਕੀ ਕਹੋਗੇ ਮਾਸਟਰ ਜੀ?
ਮੈਂ ਬੜਾ ਧੰਨਵਾਦੀ ਹਾਂ ਮਹਿਕ ਜੀ ਤੁਹਾਡਾ, ਜਨਤਾ ਦੀਆਂ ਜਵਲੰਤ ਸਮੱਸਿਆਵਾਂ ਨੂੰ ਤੁਸੀਂ ਉਠਾ ਰਹੇ ਹੋ, ਬਹੁਤ ਅੱਛਾ ਲੱਗਿਆ ਮੈਨੂੰ। ਸ਼ਹਿਰ ਦੀ ਕੋਈ ਸੜਕ ਠੀਕ ਅਵਸਥਾ 'ਚ ਨਹੀਂ ਹੈ,
ਜੀ।
ਸ਼ਹਿਰ ਦਾ ਕੋਈ ਨਾਲਾ, ਕੋਈ ਨਾਲੀ, ਕੋਈ ਗਲੀ ਸਾਫ਼ ਸੁਥਰੀ ਨਹੀਂ ਹੈ। ਗੱਲ ਬਿਲਕੁਲ ਠੀਕ ਤੁਸੀਂ ਕਹਿ ਰਹੀ ਹੈ, ਲੋਕੀ ਵੰਚਿਤ ਠੱਗੇ ਹੋਏ ਮਹਿਸੂਸ ਕਰ ਰਹੇ ਨੇ ਕਿ ਅਸੀਂ ਵੋਟਾਂ ਪਾਈਆਂ ਸੀ, ਐਮ ਪੀ ਵੇਲੇ ਵੀ ਪਾਈਆਂ, ਐਮ ਐਲ ਏ ਵੀ ਪਾਈਆਂ, ਲੇਕਿਨ ਵੋਟਾਂ ਦੇ ਬਾਅਦ ਸਾਨੂੰ ਜੋ ਸਹਿਯੋਗ ਐਡਮਿਨਿਸਟ੍ਰੇਸ਼ਨ ਵੱਲੋਂ, ਐਮ ਐਲ ਏ ਵੱਲੋਂ ਮਿਲਣਾ ਚਾਹੀਦਾ ਸੀ, ਕੋਈ ਮਿਲ ਨਹੀਂ ਰਿਹਾ। ਇਸੇ ਕਰਕੇ
ਤੁਸੀਂ ਸਮਝਦੇ ਹੋ ਪਠਾਨਕੋਟ ਦੇ ਵਿੱਚ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਵਧੀਆ ਹੈ?
ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਵਧੀਆ ਹੈ। ਰੋਜ਼ ਸਨੈਚਿੰਗ ਹੋ ਰਹੀ ਹੈ। ਮੁੰਡੇ ਦੋ ਬਹਿੰਦੇ ਨੇ, ਇੱਕ ਬਿਨਾਂ ਨੰਬਰਾਂ ਤੋਂ ਮੋਟਰਸਾਈਕਲ ਲੈ ਲੈਂਦੇ ਨੇ, ਉਸ ਮੋਟਰਸਾਈਕਲ 'ਤੇ ਬੈਠ ਕਰਕੇ ਰਾਹ ਚਲਦੀ ਭੈਣ ਦੇ ਗਲੇ 'ਚੋਂ ਜੰਜੀਰੀ ਖੋਹਦੇ ਨੇ, ਨੱਸ ਜਾਂਦੇ ਨੇ। ਪੁਲਿਸ ਪੁਲਿਸ ਨੂੰ ਪਤਾ ਨਹੀਂ ਲੱਗਦਾ ਕੀ ਹੋ ਰਿਹਾ। ਇਹ ਪੁਲਿਸ ਨਸ਼ਾ ਤਸਕਰਾਂ ਨੂੰ ਨਹੀਂ ਰੋਕ ਸਕੇ, ਸਨੈਚਰ ਨੂੰ ਨਹੀਂ ਰੋਕ ਸਕੇ, ਲਾਅ ਐਂਡ ਆਰਡਰ ਦੀ ਇੰਨੀ ਮਾੜੀ ਹਾਲਤ ਹੈ। ਹੁਣ ਇੱਕ ਨਵਾਂ ਡੀ ਐਸ ਪੀ ਮੇਰਾ ਬਰਖੁਰਦਾਰ ਰਜਿੰਦਰ ਆਇਆ, ਦੇਖਦੇ ਹਾਂ ਕਿ ਉਹ ਸ਼ਹਿਰ ਦੀਆਂ ਇਹਨਾਂ ਸਮੱਸਿਆਵਾਂ ਦੇ ਉੱਤੇ ਕਿੰਨੇ ਗੰਭੀਰ ਨੇ। ਆਇਆ ਡਰੱਗ ਮਾਫੀਆ ਨੂੰ ਨੱਥ ਪਾਉਂਦੇ ਕਿ ਨਹੀਂ ਪਾਉਂਦੇ, ਸਨੈਚਰ ਨੂੰ ਚੁੱਕ ਕਰਕੇ ਅੰਦਰ ਕਰਦੇ ਕਿ ਨਹੀਂ ਕਰਦੇ, ਰੋਜ਼ ਜਿਹੜੀਆਂ ਚੋਰੀਆਂ ਲੋਕਾਂ ਦੀਆਂ ਦੁਕਾਨਾਂ 'ਤੇ ਹੋ ਰਹੀਆਂ ਉਹਨੂੰ ਰੋਕਦੇ ਕਿ ਨਹੀਂ ਰੋਕਦੇ। ਔਰ ਇਹ ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਨਾ ਕਿ ਬਈ ਆਪਣੀ ਡਿਊਟੀ ਨੂੰ ਉਹ ਵੀ ਧਿਆਨ ਨਾਲ ਕਰਨ ਦੀ ਕੋਸ਼ਿਸ਼ ਕਰਨ। ਇਸੇ ਤਰ੍ਹਾਂ ਐਮ ਐਲ ਏ ਤੋਂ ਤਵੱਕੋ ਕਰਨਾ, ਇਸੇ ਤਰ੍ਹਾਂ ਕਾਰਪੋਰੇਸ਼ਨ ਦੇ ਚੇਅਰਮੈਨ ਤੋਂ ਮੈਂ ਤਵੱਕੋ ਕਰਨਾ ਕਿ ਸ਼ਹਿਰ ਉਹਨਾਂ ਦਾ ਆਪਣਾ ਸ਼ਹਿਰ ਹੈ, ਇਸ ਸ਼ਹਿਰ 'ਚੋਂ ਜੰਮੇ ਪਲੇ ਨੇ, ਇਸ ਸ਼ਹਿਰ ਦੇ ਨਾਲ ਉਹਨਾਂ ਦੇ ਹਿੱਤ ਹੋਣਾ ਚਾਹੀਦਾ, ਇਸ ਸ਼ਹਿਰ ਦੇ ਹਰ ਵਿਅਕਤੀ ਦੀ ਰਿਸਪੈਕਟ ਉਹਨਾਂ ਦੇ ਦਿਲ ਔਰ ਦਿਮਾਗ 'ਚ ਹੋਣੀ ਚਾਹੀਦੀ ਹੈ। ਪਠਾਨਕੋਟ ਬੜਾ ਅੱਛਾ ਸੁੰਦਰ ਸ਼ਹਿਰ ਹੈ ਔਰ ਕੁਦਰਤ ਨੇ ਬੜੀ ਅੱਛੀ ਜੋਗਰਾਫੀਕਲ ਸਥਿਤੀ 'ਚ ਪਠਾਨਕੋਟ ਨੂੰ ਬਣਾਇਆ। ਇੱਕ ਪਾਸੇ ਚੱਕੀ ਦਰਿਆ ਹੈ, ਦੂਜੇ ਪਾਸੇ ਰਾਵੀ ਦਰਿਆ ਹੈ, ਵਿਚਕਾਰ ਅਸੀਂ ਖੜ੍ਹੇ ਹਾਂ, ਉੱਚੀ ਜਗ੍ਹਾ 'ਤੇ ਖੜ੍ਹੇ ਹਾਂ।
ਜੀ
ਇੱਥੋਂ ਦੇ ਪਾਣੀ ਦੀ, ਸੀਵਰੇਜ ਦੀ ਵਿਵਸਥਾ ਬੜੀ ਠੀਕ ਹੋਣੀ ਚਾਹੀਦੀ ਸੀ, ਨਹੀਂ ਹੋ ਪਾ ਰਹੀ।
ਜੀ
ਦੁਰਭਾਗਿਆ ਪਠਾਨਕੋਟ ਦੇ ਲੋਕਾਂ ਦਾ ਵਿਚਾਰਿਆਂ ਦਾ। ਉਹਨਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ, ਵੋਟਾਂ ਪਾ ਦਿੰਦੇ ਨੇ, ਉਹਦੇ ਬਾਅਦ ਲੋਕਾਂ ਦਾ ਕੋਈ ਹਾਲ ਚਾਲ ਪੁੱਛਣ ਵਾਲਾ, ਕੋਈ ਉਹਨਾਂ ਦੀ ਤਕਲੀਫ ਨੂੰ ਦੂਰ ਕਰਨ ਵਾਲਾ, ਉਹਨਾਂ ਦੀ ਜ਼ਰੂਰੀ ਜੋ ਜ਼ਰੂਰਤਾਂ ਨੇ ਉਹਨਾਂ ਦੇ ਅੰਦਰ ਧਿਆਨ ਦੇਣ ਵਾਲਾ ਕੋਈ ਮੈਨੂੰ ਨਜ਼ਰ ਨਹੀਂ ਆ ਰਿਹਾ। ਕੋਈ ਰਾਜਨੀਤੀ ਰਾਜਨੀਤੀ 'ਚ ਵੀ ਵੈਕੂਮ ਹੈ ਮੈਂ ਕੀ ਇਸ ਵੇਲੇ ਰਾਜਨੀਤੀ 'ਚ ਕੋਈ ਤੁਸੀਂ ਕਹੋ ਕਿ ਕੋਈ ਬੜੀ ਰੋਬਦਾਰ ਰਾਜਨੀਤੀ ਚੱਲ ਰਹੀ ਹੈ, ਕੋਈ ਸਿਧਾਂਤਾਂ 'ਤੇ ਰਾਜਨੀਤੀ ਚੱਲ ਰਹੀ ਹੈ, ਐਸਾ ਕੋਈ ਨਹੀਂ ਹੈ। ਸਭ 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 ਵੰਚਿਤ, ਸਭ ਠੱਗੇ ਗਏ, ਲੋਕੀ ਠੱਗੇ ਗਏ ਨੇ।
ਬਹੁਤ ਬਹੁਤ ਸ਼ੁਕਰੀਆ ਮਾਸਟਰ ਜੀ। ਸੋ ਦੱਸ ਦਈਏ ਕਿ ਮਾਸਟਰ ਜੀ ਦੀ ਦ- ਜਿੱਦਾਂ ਅਸੀਂ ਪਹਿਲਾਂ ਵੀ ਦੱਸਿਆ ਕਿ ਸਿਹਤ ਜਿਹੜੀ ਆ ਉਹ ਖਰਾਬ ਹੈ, ਕਈ ਦਿਨਾਂ ਤੋਂ ਖਰਾਬ ਸੀ, ਪਰ ਹੁਣ ਥੋੜ੍ਹੇ ਆਪਣੇ ਆਪ ਨੂੰ ਠੀਕ ਮਹਿਸੂਸ ਕਰ ਰਹੇ ਨੇ। ਸੋ ਬਹੁਤ ਦੇਰ ਬਾਅਦ ਇਹਨਾਂ ਦੇ ਨਾਲ ਆਪਾਂ ਰੂਬਰੂ ਹੋਏ ਹਾਂ। ਸੋ ਦੱਸ ਦਈਏ ਕਿ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਅ, ਜਿਹੜਾ ਹੈ ਅੱਜ ਵੀ ਆਪਣੇ ਪਠਾਨਕੋਟ ਦੇ ਬਾਰੇ ਸੋਚਦੇ ਨੇ, ਚੰਗੇ ਵਿਚਾਰ ਰੱਖਦੇ ਨੇ, ਚਾਹੁੰਦੇ ਨੇ ਕਿ ਪਠਾਨਕੋਟ ਦੇ ਵਿੱਚ ਸੁਧਾਰ ਹੋਏ, ਲੋਕਾਂ ਦਾ ਭਵਿੱਖ ਜਿਹੜਾ ਉਹ ਚੰਗਾ ਹੋਏ। ਪਰ ਦੱਸ ਦਈਏ ਕਿ ਕਈ ਨਿਸ਼ਾਨੇ ਜਿਹੜੇ ਆ ਉਹਨਾਂ ਨੇ ਕਈ ਪਾਰਟੀਆਂ ਤੇ ਵੀ ਸਾਧੇ ਨੇ ਔਰ ਸਾਡੇ ਨਾਲ ਆਪਣੇ ਵਿਚਾਰ ਵੀ ਜਿਹੜੇ ਆ ਉਹ ਸਾਂਝੇ ਕੀਤੇ ਨੇ। ਅਗਲੀ ਵਾਰ ਫਿਰ ਕਿਸੇ ਖਾਸ ਮਹਿਮਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਦਿਓ ਮੈਨੂੰ ਇਜਾਜ਼ਤ। ਮੈਂ ਮਹਿਕ ਰੰਧਾਵਾ, ਪਾਇਲ ਗੁਰਨਾਲ ਦੇ ਨਾਲ, K R T News Network.
ਬਹੁਤ।